ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਉੱਤੇ। ਤੇ ਦੋਸਤੋ, ਜੋ ਪੀ ਡੀ ਐਫ ਮੇਲੇ ਤੇ ਇਹ ਝੋਟੀ ਫਸਟ ਆਈ ਹੈ, ਇਹ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਪੂਰੀ ਡਿਟੇਲ ਲੈ ਕੇ ਤੁਹਾਨੂੰ ਦੱਸਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਇਹ ਕਿਹੜੇ ਮਤਲਬ ਕਿਹੜੀ ਕੈਟਾਗਰੀ ਚੋਂ?
ਇਹ ਖੀਰੀਆਂ ਦੇ ਵਿੱਚੋਂ ਫਸਟ ਆਈ ਹੈ ਜੀ।
ਖੀਰੀਆਂ ਦੇ ਵਿੱਚੋਂ, ਠੀਕ ਹੈ।
ਹਾਂਜੀ, ਛੱਬੀ ਮਹੀਨੇ।
ਤੇ ਇਹਦੀ ਉਮਰ ਕਿੰਨੀ ਹੋ ਗਈ? ਛੱਬੀ ਮਹੀਨੇ ਹੋ ਗਈ।
ਹਾਂਜੀ,
ਤੇ ਇਹ ਕਿਹੜੇ ਸੀਮਨ ਦੀ ਹੈ?
ਇਹ ਸਮਰਾਟ ਥੈਮਕੇਰੀਆਂ ਵਾਲੇ ਦੀ ਆਪ, ਅੱਗੇ ਇਹਦੇ ਵੇਰਕੇ ਦਾ ਇੱਕੀ ਨੰਬਰ ਲੱਗਿਆ ਹੋਇਆ।
ਠੀਕ ਹੈ, ਵੇਰਕੇ ਦਾ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹਦੀ ਮਾਂ ਦਾ ਰਿਕਾਰਡ?
ਇਹਦੀ ਮਾਂ ਦਾ ਸੋਲਾਂ ਕਿੱਲੋ।
ਸੋਲਾਂ ਕਿਲੋ ਰਿਕਾਰਡ ਹੈ, ਉਹ ਆਪਣੇ ਘਰੇ ਹੈਗੀ।
ਹਾਂਜੀ ਹਾਂਜੀ, ਘਰੇ ਆ।
ਠੀਕ ਹੈ, ਠੀਕ ਹੈ। ਤੇ ਤੁਸੀਂ ਪਹਿਲੀ ਵਾਰੀ ਕੰਪੀਟੀਸ਼ਨ ਲੜਿਆ ਕਿ ਪਹਿਲਾਂ ਵੀ ਲੜਿਆ?
ਨਹੀਂ, ਪਹਿਲੀ ਵਾਰੀ। ਹਾਂਜੀ
ਪਹਿਲੀ ਵਾਰੀ ਲੜਿਆ। ਤੇ ਹੁਣ ਜਿਵੇਂ ਅੱਗੇ ਕੰਪੀਟੀਸ਼ਨ ਆਉਣਗੇ, ਤੁਸੀਂ ਲੈ ਕੇ ਜਾਇਆ ਕਰੋਗੇ?
ਹਾਂਜੀ, ਜ਼ਰੂਰ ਲੈ ਕੇ ਜਾਵਾਂਗੇ।
ਜਿਵੇਂ ਹੁਣ ਅੱਗੇ ਚੜਿੱਕਾ ਆ ਰਿਹਾ, ਹਾਂ ਜ਼ਰੂਰ ਲੈ ਕੇ ਜਾਣਾ ਬਾਈ। ਜਿਵੇਂ ਅੱਗੇ ਚੜਿੱਕਾ ਆ ਰਿਹਾ ਹੈਗਾ, ਉੱਥੇ ਵੀ ਲੈ ਕੇ ਜਾਣਾ।
ਹਾਂਜੀ ਹਾਂਜੀ।
ਤੇ ਦੋਸਤੋ, ਜੋ ਪੀ ਡੀ ਐਫ ਮੇਲੇ ਤੇ ਫਸਟ ਆਈ ਹੈ ਖੀਰੀਆਂ ਦੇ ਵਿੱਚੋਂ, ਇੰਨੀਆਂ ਜਿਹੀਆਂ ਝੋਟੀਆਂ ਪਾਲਣੀਆਂ ਕੋਈ ਸੌਖੀ ਗੱਲ ਨਹੀਂ ਹੁੰਦੀ ਭਰਾਵੋ। ਇਹਦੇ ਵਾਸਤੇ ਮਿਹਨਤ ਵੀ ਕਰਨੀ ਪੈਂਦੀ ਆ ਤੇ ਜਨੂਨ ਵੀ ਹੁੰਦਾ ਹੈਗਾ। ਤੇ ਬਾਈ ਨੂੰ ਆਪਾਂ ਤਾਂ ਕਹਿਣਾ ਵੀ ਦਿਨ ਰਾਤ ਦੁੱਗਣੀ ਪ੍ਰਮਾਤਮਾ ਹੋਰ ਤਰੱਕੀ ਬਖਸ਼ੇ, ਤਾਂ ਕਿ ਇਹ ਜਿਹੇ ਪਸ਼ੂ ਆਪਾਂ ਨੂੰ ਹਰ ਮੇਲਿਆਂ ਤੇ ਦੇਖਣ ਨੂੰ ਮਿਲਣ। ਤੇ ਦੋਸਤੋ, ਜਿਹੇ ਜਿਹੇ ਪਸ਼ੂ ਪੈਦਾ ਕਰਨ ਵਾਲਾ ਜੋ ਕਿ ਅੱਜ ਕੱਲ੍ਹ ਇਹ ਜਿਹੇ ਜਿਹੋ ਜਿਹਾ ਬਾਈ ਨੇ ਕੰਮ ਕੀਤਾ, ਲੋਕ ਬਾਹਰ ਨੂੰ ਭੱਜਦੇ ਨੇ। ਤੇ ਅਜਿਹਾ ਕੰਮ ਇਹ ਪਸ਼ੂਆਂ ਦਾ ਪਾਲਣ ਦਾ ਇੱਕ ਸ਼ੌਂਕ ਦਾ ਕਿੱਤਾ ਹੈਗਾ, ਸ਼ੌਂਕ ਬਿਨਾਂ ਕੁਛ ਨਹੀਂ ਹੁੰਦਾ ਹੈਗਾ। ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ, ਇਹਦਾ ਕੋਈ ਖਾਣ ਪੀਣ ਦੀ ਕੋਈ ਸਪੈਸ਼ਲ?
ਨਹੀਂ, ਬਸ ਬੜੇਵਿਆਂ ਦੀ ਖਲ ਹੁੰਦੀ ਸੀਗੀ, ਨਾਲ ਮਿਕਸ ਫੀਡ, ਦੋਏ ਚੀਜ਼ਾਂ ਦਿੰਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਨੂੰ ਸ਼ੁਰੂ ਦੇ ਵਿੱਚ ਮਤਲਬ ਕਿੰਨਾ ਕੁ ਦੁੱਧ ਪਿਆ ਤੁਸੀਂ?
ਦੁੱਧ ਇਹਦੀ ਮਾਂ ਦਾ ਸੀਗਾ ਦੁੱਧ ਸਾਰਾ, ਤੇ ਇੱਕ ਗਾਂ ਸੀ ਉਹਦਾ ਸਾਰਾ ਦੁੱਧ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਤੁਸੀਂ ਨੇ ਮਤਲਬ ਇੰਨੀ ਮਿਹਨਤ ਕੀਤੀ ਹੈ, ਜੋ ਮਿਹਨਤ ਤੁਹਾਡੀ ਰੰਗ ਲਿਆਈ ਹੈਗੀ, ਤੇ ਮਤਲਬ ਤੁਹਾਨੂੰ ਇਹ ਜਿਹੜਾ ਪੀ ਡੀ ਐਫ ਦਾ ਫੈਸਲਾ ਕਿੰਨਾ ਕੁ ਵਧੀਆ ਲੱਗਿਆ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਠੀਕ ਹੈ, ਠੀਕ ਹੈ। ਤੇ ਇਹ ਠੀਕ ਹੈ ਵੀਰੇ। ਤੇ ਮਤਲਬ ਤੁਹਾਨੂੰ ਇਹਦਾ ਖੁਸ਼ੀ ਹੋਈ ਹੈਗੀ, ਤੇ ਅੱਗੇ ਤੋਂ ਤੁਹਾਨੂੰ ਇਹ ਜਿਹੜਾ ਇਹ ਜਨੂਨ ਹੈਗਾ, ਤੁਸੀਂ ਹੋਰ ਖੁਸ਼ੀ ਨਾਲ ਕੰਮ ਕਰੋਗੇ।
ਬਹੁਤ ਖੁਸ਼ੀ ਹੋਈ। ਹਾਂਜੀ ਹਾਂਜੀ
ਤੇ ਜਿਹੇ ਪਸ਼ੂ ਪਾਲਣਾ ਕੋਈ ਸੌਖੀ ਗੱਲ ਤਾਂ ਹੁੰਦੀ ਨਹੀਂ ਭਰਾਵਾ, ਕਿਉਂਕਿ ਅਗਲਾ ਕਹਿੰਦਾ ਯਾਰ ਉਹਨਾਂ ਨੇ ਮੈਂ ਫਸਟ ਆ ਗਈ, ਫਸਟ ਲਿਆਉਣੀ ਵੀ ਬਹੁਤ ਵੱਡਾ ਕੰਮ ਹੈ।
ਹਾਂਜੀ ਹਾਂਜੀ
ਅਸਲ ਵਿੱਚ ਤਾਂ ਪਹਿਲੀ ਵਾਰੀ ਅਗਲਾ ਮੇਲਾ ਡਰਦਾ ਹੀ ਨਹੀਂ ਆਉਂਦਾ ਹੈਗਾ।
ਹਾਂਜੀ
ਅਗਲਾ ਕਹਿੰਦਾ ਯਾਰ ਖਾਮਨੀ ਕਿੱਡੇ ਕਿੱਡੇ ਕੁ ਪਸ਼ੂ ਹੋਣਗੇ, ਕਿਉਂਕਿ ਜਦੋਂ ਆਪਾਂ ਨੂੰ ਇੱਕ ਵਾਰੀ ਚਿਣਗ ਲੱਗ ਜਾਂਦੀ ਹੈ ਮੇਲਿਆਂ ਦੀ, ਫਿਰ ਬੰਦੇ ਨੂੰ ਸ਼ੌਂਕ ਵੀ ਪੈਦਾ ਹੁੰਦਾ। ਤੇ ਇਹੋ ਜਿਹੇ ਪਸ਼ੂ ਧਨ ਦਾ ਕੋਈ ਕੀਮਤ ਵੀ ਨਹੀਂ ਹੁੰਦੀ।
ਹਾਂਜੀ।
ਜੇ ਆਪਾਂ ਕਹੀਏ ਵੀ ਕੋਈ ਮੁੱਲ ਲੱਗ ਜੂਗਾ, ਇਹ ਤਾਂ ਦੇਖੋ ਕੋਈ ਮੁੱਲ ਨਹੀਂ ਹੈਗਾ। ਵੈਸੇ ਤੁਸੀਂ ਕੋਈ ਸੇਲ ਪਰਚੇਜ ਦਾ ਕੰਮ ਕਰਦੇ ਹੋ ਕਿਵੇਂ?
ਨਹੀਂ, ਘਰ ਰੱਖੇ।
ਅੱਛਾ, ਘਰ ਦੀ ਹੈ, ਸਿੰਪਲ ਕਿਸਾਨ ਹੋ ਗਏ ਮਤਲਬ।
ਹਾਂਜੀ।
ਤੇ ਇਹਦੇ ਕੋਈ ਕਿਸੇ ਨੇ ਕੋਈ ਮੁੱਲ ਲਾਇਆ ਹੋਵੇ?
ਨਹੀਂ, ਕਿਸੇ ਨੇ ਨਹੀਂ ਲਾਇਆ, ਨਹੀਂ ਨਾ ਹੀ ਆਪਾਂ ਦੇਣੀ ਆ।
ਠੀਕ ਹੈ। ਤੇ ਅਜੇ ਲਵਾਉਣੀ ਹੈ, ਨਾ ਹੀ ਲਵਾਉਣੀ ਹੈ, ਨਾ ਹੀ ਭਰਾਵੋ। ਇਹਨਾਂ ਨੇ ਬਸ ਸਿਰਫ ਸ਼ੌਂਕ ਵਾਸਤੇ, ਇਹ ਵੀ ਇੱਕ ਸ਼ੌਂਕ ਵਾਸਤੇ ਮੇਲੇ ਤੇ ਲੈ ਕੇ ਆਏ ਨੇ। ਜੋ ਇਹਨਾਂ ਦੀ ਮਿਹਨਤ ਆ ਉਹ ਰੰਗ ਲਿਆਈ ਹੈਗੀ। ਤੇ ਦਰਸ਼ਕਾਂ ਨੂੰ ਦਿਖਾ ਦਿਓ ਇੰਨੀ ਸੋਹਣੀ ਝੋਟੀ। ਮਤਲਬ ਸਾਰ ਆਪਾਂ ਨੂੰ ਪਹਿਲਾਂ ਵੀ ਜਦੋਂ ਆਪਾਂ ਉੱਥੇ ਪੀਡੀ ਮੈਂ ਚੱਲ ਰਿਹਾ ਸੀਗਾ ਕੰਪੀਟੀਸ਼ਨ, ਉਹਨਾਂ ਵਿੱਚੋਂ ਲੱਗ ਰਹੀ ਸੀ। ਰਵੀ, ਮੈਂ ਤੈਨੂੰ ਕਿਹਾ ਸੀ ਵੀ ਇਹ ਝੋਟੀ ਯਾਰ ਸਭ ਤੋਂ ਵਧੀਆ ਹੈਗੀ, ਵੀ ਇਹ ਫਸਟ ਆਉਣ ਦਾ ਹੱਕ ਵੀ ਹੈ। ਤੇ ਜੱਜ ਸਾਹਿਬਾਨ ਦਾ ਫੈਸਲਾ ਮੈਂ ਤਾਂ ਕਹਿੰਦਾ ਵੀ ਬਹੁਤ ਵਧੀਆ, ਜੇ ਉਹਨਾਂ ਦੀ ਸਿਲੈਕਸ਼ਨ ਵੀ ਬਹੁਤ ਵਧੀਆ। ਤੇ ਦੇਖੋ ਦੋਸਤੋ, ਇਹਦਾ ਪਿੱਠਾ ਵਗੈਰਾ ਜੋ ਸਿੰਗ ਹੈਗਾ ਉਹ ਵੀ। ਤੇ ਇਹ ਮੈਨੂੰ ਲੱਗਦਾ ਵੀ ਕੈ ਮਹੀਨੇ ਦੀ ਗੱਭਣ ਹੋ ਗਈ?
ਇਹ ਸੱਤ ਮਹੀਨਿਆਂ ਦੀ,
ਸੱਤ ਮਹੀਨਿਆਂ ਦੀ ਗੱਭਣ ਹੋ ਗਈ। ਤੇ ਕਿੰਨੀ ਉਮਰ ਦੱਸੀ ਤੁਸੀਂ ਨੇ?
ਛੱਬੀ ਮਹੀਨੇ।
ਛੱਬੀ ਮਹੀਨੇ, ਮਤਲਬ ਅਠਾਰਾਂ ਉੱਨੀ ਕੁ ਮਹੀਨਿਆਂ ਦੀ ਇਹ, ਉੱਨੀ ਕੁ ਮਹੀਨਿਆਂ ਦੀ ਦੁੱਧ ਰਲ ਗਈ ਸੀ।
ਹਾਂਜੀ, ਉੱਨੀ ਮਹੀਨਿਆਂ ਦੀ। ਹਾਂਜੀ,
ਤੇ ਬਹੁਤ ਘੱਟ ਉਮਰ ਹੁੰਦੀ ਆ ਬਾਈ ਇਹ ਇੰਨੇ ਕੁ ਪਸ਼ੂ ਦੁੱਧ ਰਲਾਉਣ ਵਾਸਤੇ। ਮੈਂ ਤਾਂ ਇਸ ਬਾਈ ਨੂੰ, ਜੋ ਅੱਜ ਕੱਲ੍ਹ ਨੌਜਵਾਨੀ ਬਾਹਰ ਜਾ ਰਹੀ ਹੈਗੀ, ਤਾਂ ਇਹ ਜਿਹੜੀ ਵੀਡੀਓ ਇੱਕ ਮੋਟੀਵੇਸ਼ਨ ਵਾਸਤੇ ਬਣਾ ਰਹੇ ਆਪਾਂ ਤਾਂ, ਤਾਂ ਕਿ ਇਸ ਬਾਈ ਨੂੰ ਵੀ ਹੌਸਲਾ ਮਿਲੇ ਤੇ ਇਹਦੇ ਅੱਗੇ ਦਰਸ਼ਕਾਂ ਵਾਸਤੇ ਇਹ ਇੱਕ ਮਤਲਬ ਮੋਟੀਵੇਸ਼ਨ ਦਾ ਕੰਮ ਕਰੂਗੀ। ਇਹ ਪਸ਼ੂ ਜਿਹੜੇ ਇਹ ਪਸ਼ੂ ਨੇ ਆਉਣ ਵਾਲੇ ਟਾਈਮ 'ਚ ਬਈ ਇਹਦਾ ਕੋਈ ਮੁੱਲ ਨਹੀਂ ਹੋਣਾ ਯਾਰ, ਸਮਝ ਗਿਆ?
ਨਹੀਂ ਹੋਣਾ ਜੀ। ਹਾਂਜੀ
ਕਿਉਂ ਗੱਲ ਕਰ ਥੋੜਾ ਜਿਹਾ ਜਿਹੜੇ ਨਕਲੀ ਦੁੱਧ ਬਣਦਾ ਨਾ, ਮੈਂ ਤਾਂ ਕਹਿੰਦਾ ਵੀ ਉਹਨੇ ਆਪਣੇ ਪਸ਼ੂਆਂ ਦੀ ਜ਼ਿਮੀਂਦਾਰਾਂ ਥੋੜੀ ਜਿਹੀ, ਕਿਉਂ ਆਪਾਂ ਖਰਚਾ ਅਗਲਾ ਉਹ ਨਹੀਂ ਦੇਖਦਾ ਹੈਗਾ ਵੀ ਅਗਲਾ ਯਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੋਹੇ 'ਚ ਹੱਥ ਮਾਰਦਾ।
ਹਾਂਜੀ।
ਜਿਹੜਾ ਕੋਈ ਇਹ ਪਸ਼ੂ ਪਾਲਦਾ ਉਹਨੂੰ ਪਤਾ ਅਗਲਾ ਯਾਰ ਲੋਕ ਤਾਂ ਕਹਿੰਦੇ ਨੇ ਯਾਰ ਭੈਣਾਂ ਗੱਲਾਂ ਵੀ ਖਾਮਨੀ ਇਹ ਪਾਲ ਫੁਕਰੇ ਨੇ ਜਾਂ ਐ ਨੇ, ਸਮਝ ਗਿਆ? ਬਹੁਤ ਤਰ੍ਹਾਂ ਦੇ ਨੇ। ਗੱਲ ਕਰ ਜਿਹੜਾ ਨਕਲੀ ਦੁੱਧ ਬਣਦਾ, ਜੇ ਦੁੱਧ ਦੀ ਕੀਮਤ ਕਿਸਾਨ ਦੇ ਲਈ ਘੱਟੋ ਘੱਟ ਸੌ ਰੁਪਏ ਲੀਟਰ ਹੋਵੇ, ਉਹ ਵੀ ਘੱਟ ਹੈ ਅੱਜ ਕੱਲ੍ਹ ਖਰਚੇ ਦੇ ਹਿਸਾਬ ਨਾਲ। ਤੇ ਬਾਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੀ ਨੌਜਵਾਨੀ ਨੂੰ?
ਮੈਂ ਤਾਂ ਜੀ ਨੌਜਵਾਨਾਂ ਨੂੰ, ਜਿੰਨੇ ਵੀ ਮੇਰੇ ਭਰਾ ਸੁਣ ਰਹੇ ਨੇ, ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਬਾਹਰ ਦਾ ਖਹਿੜਾ ਛੱਡ ਕੇ ਇੱਧਰ ਆਪਣੇ ਇੱਕ ਰੱਖ ਲਓ, ਦੋ ਪਸ਼ੂ ਰੱਖ ਲਓ, ਵਧੀਆ ਪਸ਼ੂ ਰੱਖ ਕੇ ਉਹਨਾਂ ਤੇ ਮਿਹਨਤ ਕਰਕੇ ਬਰੀਡ ਤਿਆਰ ਕਰੋ, ਪੰਜਾਬ ਦੇ ਵਿੱਚ ਕੰਮ ਕਰਕੇ ਦਿਖਾਵੋ।
ਹੂੰ ਹੂੰ ਹਾਂ, ਦੋ ਰੱਖ ਵਧੀਆ ਰੱਖ ਲਓ, ਹਾਂ ਮਿਹਨਤ ਕਰਕੇ ਬਰੀਡ ਤਿਆਰ ਕਰੋ। ਹਾਂ ਤੇ ਵੀਰੇ ਇੱਕ ਤਾਂ ਜੇ ਆਪਾਂ ਉਰੇ ਰਹਾਂਗੇ ਯਾਰ, ਆਪਾਂ ਆਪਾਂ ਨੂੰ ਮਾਂ ਪਿਓ ਨੇ ਪਾਲਿਆ ਸਾਰੀ ਉਮਰ ਆਪਣੀ, ਉਹਨਾਂ ਦੀ ਬਜ਼ੁਰਗ ਹੁਣ ਬਜ਼ੁਰਗ ਹੋਣ ਦੀ ਉਮਰ ਆ ਗਈ, ਜਦੋਂ ਉਹ ਬਜ਼ੁਰਗ ਹੋ ਗਏ ਆਪਾਂ ਛੱਡ ਕੇ ਯਾਰ ਬਾਹਰ ਨੂੰ ਵਗ ਗਏ, ਆਪਾਂ ਨੂੰ ਉਹਨਾਂ ਨੇ ਪਾਲਤਾ ਵੀ ਉਹਨਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਵੀ ਆਪਣੀ ਹੈ,
ਹਾਂਜੀ ਹਾਂਜੀ ਹਾਂਜੀ। ਹਰਿਆਣੇ ਵਾਲੇ ਭਰਾਵਾਂ ਨੂੰ ਤਾਂ ਕੋਈ ਕਹਿਣ ਦੀ ਜ਼ਰੂਰਤ ਹੁੰਦੀ ਨਹੀਂ, ਉਹ ਤਾਂ ਸਮਝਦਾਰ ਆਪਣੇ ਆਪ ਪਸ਼ੂ ਪਾਲਣ 'ਚ ਬਹੁਤ ਨੇ।
ਜ਼ਰੂਰਤ ਹੁੰਦੀ, ਸਮਝਦਾਰ ਨੇ ਵੀਰੇ। ਹਾਂ,
ਸਮਝਾਉਣ ਦੀ ਜ਼ਰੂਰਤ ਆਪਣੇ ਪੰਜਾਬ ਦੇ ਬੱਚਿਆਂ ਨੂੰ ਆ।
ਪੰਜਾਬ ਨੂੰ, ਪੰਜਾਬ ਦੇ ਬੱਚਿਆਂ ਨੂੰ। ਤੇ ਇਹ ਬਹੁਤ ਸੋਹਣੀ ਗੱਲ ਕੀਤੀ ਹੈ ਬਈ ਤੁਸੀਂ ਨੇ। ਅੱਜ ਕੱਲ੍ਹ ਯਾਰ ਨੌਜਵਾਨੀ ਹੈ ਜਿਹੜੀ, ਮਤਲਬ ਤੁਸੀਂ ਆਪਾਂ ਨੂੰ ਦੇਖਦੀ ਆ ਬਹੁਤ ਇਲਾਕਿਆਂ ਦੇ ਵਿੱਚ ਨਸ਼ਾ ਜਿਹੜਾ, ਉਹ ਨਸ਼ਾ ਵੀ ਬਹੁਤ ਭੈੜਾ ਹੋ ਗਿਆ।
ਹਾਂਜੀ
ਕਿਉਂ ਤੁਹਾਨੂੰ ਤੁਸੀਂ ਮਤਲਬ ਦਾੜੀ ਰੱਖੀ ਹੈ ਗੁਰਸਿੱਖੋਂ ਤੇ ਹੁਣ ਤੁਹਾਡੀ ਝੋਟੀ ਫਸਟ ਆਈ ਹੈ, ਤੁਹਾਡੀ ਇਹ ਸ਼ਲਾਘਾਯੋਗ ਕਦਮ ਹੈ।
ਹਾਂਜੀ
ਮੈਂ ਤਾਂ ਕਹਿੰਦਾ ਵੀ ਜਿਹੜਾ ਕੋਈ ਇਹ ਪਸ਼ੂ ਰੱਖਦਾ, ਜਿਵੇਂ ਹਰਿਆਣੇ ਦੇ ਵਿੱਚ ਤਾਂ ਬਾਈ ਸਨਮਾਨਿਤ ਕੀਤਾ ਜਾਂਦਾ ਪਿੰਡ ਵੱਲੋਂ, ਪਿੰਡ ਵੱਲੋਂ ਕੋਈ ਪਸ਼ੂਆਂ ਨੂੰ ਘਿਓ ਦਾ ਪੀਪਾ ਦਿੰਦਾ, ਤੇ ਆਪਣਾ ਪੰਜਾਬ ਦੇ ਵਿੱਚ ਇਹ ਰਿਵਾਜ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਕਹਿੰਦਾ ਵੀ ਜੇ ਆਪਾਂ ਪਿੰਡ ਲੈਵਲ ਤੇ ਕੋਈ ਇਹੋ ਜਿਹਾ, ਬਾਕੀ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੇਲੇ ਕਰੇ, ਸਮਝ ਗਿਆ?
ਹਾਂਜੀ ਹਾਂਜੀ ਹਾਂਜੀ
ਇਹ ਸਰਕਾਰ ਵੱਲੋਂ ਨਹੀਂ ਹੁੰਦਾ ਕੋਈ ਵੀ ਮੇਲਾ, ਪ੍ਰਾਈਵੇਟ ਮੇਲੇ ਨੇ, ਤੇ ਮਤਲਬ ਸਰਕਾਰ ਵੱਲੋਂ ਕੋਈ ਨਿਯਮ ਰੱਖੇ ਜਾਣ ਵਧੀਆ, ਉਹਦੇ ਨਾਲ ਨੌਜਵਾਨੀ ਵੀ ਸੁਧਰੂਗੀ।
ਹਾਂਜੀ। ਸਭ ਤੋਂ ਵੱਡਾ ਸਹਿਯੋਗ ਹੁਣ ਤੱਕ ਪੀ ਡੀ ਐਫ ਏ ਦਾ, ਕਿਸਾਨ ਭਰਾਵਾਂ ਨੂੰ, ਜਿੰਨੇ ਵੀ ਕਿਸਾਨ ਭਰਾ ਬਚਾਏ ਨੇ ਪੀ ਡੀ ਐਫ ਏ ਨੇ ਬਚਾਏ।
ਹੈ ਹਾਂ, ਪੀ ਡੀ ਐਫ ਏ ਦਾ ਕਿਸਾਨ ਭਰਾਵਾਂ ਨੂੰ ਬਚਾਏ ਨੇ, ਪੀ ਡੀ ਐਫ ਏ ਨੇ ਬਚਾਏ ਨੇ, ਤੇ ਬਹੁਤ ਵੱਡੀ ਦੇਣ ਆ ਬਈ ਇਹ।
ਹਾਂਜੀ
ਜੇ ਹੁਣ ਸਰਕਾਰਾਂ ਵੀ ਹਿੰਮਤ ਕਰਨਗੀਆਂ, ਕੋਈ ਨੌਜਵਾਨਾਂ ਨੂੰ ਯਾਰ ਪਸ਼ੂ ਪਾਲਣ ਵਾਸਤੇ ਕੋਈ ਛੋਟੇ-ਮੋਟੇ ਲੋਨ ਦਿੱਤੇ ਜਾਣ ਵੀ ਤੁਸੀਂ ਭਾਈ ਆਪਦੇ ਪਸ਼ੂਆਂ ਦਾ ਕਿੱਤਾ ਸ਼ੁਰੂ ਕਰੋ, ਤੁਹਾਨੂੰ ਬਿਨ ਵਿਆਜ ਤੋਂ ਅਸੀਂ ਲੋਨ ਦਿੰਦੇ ਹਾਂ, ਵੀ ਜੇ ਕਿਸ਼ਤ ਭਰੋਗੇ ਅੱਗੇ ਤੁਹਾਨੂੰ ਹੋਰ ਅਗਲਾ ਡੇਅਰੀ ਫਾਰਮ ਕਰੇ, ਕੋਈ ਆਪਦਾ ਪਸ਼ੂ ਪਾਲੇ।
ਹਾਂਜੀ।
ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਜਦੋਂ ਬੰਦੇ ਬੱਚੇ ਲੋਕਾਂ ਦੇ ਪਸ਼ੂ ਪਾਲਣ ਵੱਲ ਹੋਣਗੇ ਨਾ, ਉਦੋਂ ਨਸ਼ਿਆਂ ਕੰਨੀਓ ਧਿਆਨ ਘਟਣਾ।
ਹੂੰ ਹੂੰ ਘਟੂਗਾ।
ਜਦੋਂ ਪਸ਼ੂਆਂ ਦੇ ਇਹ ਕੰਮ ਇਦਾਂ ਦਾ, ਇਹਨਾਂ ਦਾ ਪਿਆਰ, ਜਿਹਦਾ ਇਹਨਾਂ ਨਾਲ ਪਿਆਰ ਪੈ ਗਿਆ, ਨਾ ਉਹ ਨਸ਼ਿਆਂ ਵੱਲ ਜਾਵੇ ਨਾ ਉਹ ਕਿਤੇ ਹੋਰ ਜਾਵੇ।
ਹਾਂ, ਪਿਆਰ ਬਈ, ਹਾਂ ਨਾ ਹੋਰ ਜਾਵੇ। ਤੇ ਬਈ ਇੱਕ ਤਾਂ ਤੁਸੀਂ ਐਡਰੈਸ ਬੋਲ ਦਿਓ ਆਪਦਾ।
ਹਾਂਜੀ, ਮੇਰਾ ਪਿੰਡ ਚਕੋਹੀ ਆ ਜੀ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇੱਕ ਮੋਬਾਈਲ ਨੰਬਰ ਦੱਸ ਦਿਓ ਦਰਸ਼ਕਾਂ ਨੂੰ।
ਅਠੱਤਰ ਇੱਕ ਪੰਤਾਲੀ ਚੁਤਾਲੀ ਇੱਕ ਬਾਰਾਂ।
ਅਠੱਤਰ ਇੱਕ ਪੰਤਾਲੀ।
ਹਾਂਜੀ, ਅਠੱਤਰ ਇੱਕ ਪੰਤਾਲੀ ਚੁਤਾਲੀ ਇੱਕ ਬਾਰਾਂ।
ਹਾਂ, ਠੀਕ ਹੈ।
ਹਾਂਜੀ,
ਤੇ ਦੋਸਤੋ, ਮੈਂ ਤਾਂ ਇਹੀ ਚਾਹੁੰਦਾ ਵੀ ਇਹ ਪੀਡੀਐਫ ਮੇਲੇ ਚੋਂ ਖੀਰੀਆਂ ਚੋਂ ਪਹਿਲੇ ਸਥਾਨ ਤੇ ਬਾਈ ਦੀ ਮੱਝ ਆਈ ਹੈ। ਬਾਈ ਨੂੰ ਵੀ ਲੱਖ ਲੱਖ ਵਧਾਈਆਂ ਹੋਣ। ਅੱਗੇ ਤੋਂ ਵੀ ਪ੍ਰਮਾਤਮਾ ਇਹਨਾਂ ਨੂੰ ਦੁੱਗਣੀ ਤਿੱਗਣੀ ਸ਼ਕਤੀ ਵਾਸਤੇ ਤੇ ਅੱਗੇ ਵੀ ਇਹ ਮੇਲਿਆਂ ਤੇ ਅਜਿਹੇ ਪਸ਼ੂ ਲੈ ਕੇ ਆਉਂਦੇ ਦੇਖਣ, ਤਾਂ ਕਿ ਨੌਜਵਾਨੀ ਅਤੇ ਨੂੰ ਮੋਟੀਵੇਸ਼ਨ ਹੋ ਸਕੇ। ਤੇ ਆਪਾਂ ਤਾਂ ਅਜਿਹੇ ਭਰਾਵਾਂ ਨੂੰ ਵੱਧ ਤੋਂ ਵੱਧ ਸਪੋਰਟ ਕਰ ਸਕਦੇ। ਦੋਸਤੋ, ਇਹ ਵੀਡੀਓ ਨੂੰ ਇੰਨੀ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ, ਤਾਂ ਕਿ ਨੌਜਵਾਨਾਂ ਨੂੰ ਇਹ ਬਾਈ ਦਾ ਦੇਖੋ ਜਨੂਨ ਕਿ ਇਹ ਨਵੀਂ ਉਮਰ ਆ। ਅੱਜ ਕੱਲ੍ਹ ਦੇ ਇਹੋ ਜਿਹੇ ਮੁੰਡੇ ਮੋਟਰਸਾਈਕਲ ਲੈ ਕੇ ਬੁਲਟਾਂ ਦੇ ਗੇੜੀਆਂ ਦਿੰਦੇ ਨੇ, ਪਰ ਇਹ ਬਾਈ ਇੰਨੀ ਠੰਡ ਦੇ ਵਿੱਚ ਦੋ ਚਾਰ ਦਿਨਾਂ ਤੋਂ ਇੱਥੇ ਪਹੁੰਚ ਕੇ ਆਪਦੇ ਜਨੂਨ ਨਾਲ ਪਸ਼ੂ ਤੇ ਉਹਦਾ ਮਿਹਨਤ ਵੀ ਰੰਗ ਲਿਆਈ ਹੈ। ਤੇ ਸੱਚੇ ਪਾਤਸ਼ਾਹ ਦੀ ਆਪਾਂ ਤਾਂ ਇਹੀ ਅੱਗੇ ਰੱਬ ਅੱਗੇ ਅਰਦਾਸ ਕਰਦੇ ਹਾਂ ਵੀ ਅੱਗੇ ਵੀ ਇਹਦੀ ਮਿਹਨਤ ਰੰਗ ਲਿਆਉਂਦੀ ਰਹੇ। ਧੰਨਵਾਦ ਬਾਈ, ਤੈਨੂੰ ਮਿਲ ਕੇ ਬਹੁਤ ਵਧੀਆ ਖੁਸ਼ੀ ਹੋਈ ਸਾਨੂੰ।
ਧੰਨਵਾਦ ਜੀ। ਹਾਂਜੀ,
ਅਸੀਂ ਤਾਂ ਕਹਿੰਦੇ ਸੱਚੇ ਪਾਤਸ਼ਾਹ ਤੈਨੂੰ ਅੱਗੇ ਤਰੱਕੀਆਂ ਬਖਸ਼ੇ।
ਮੈਂ ਤਾਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮੇਰੀ ਇਕੱਲੇ ਦੀ ਜਿੱਤ ਨਹੀਂ ਹੋਈ ਅੱਜ, ਪੂਰੇ ਪੰਜਾਬ ਦੀ ਪੰਜਾਬ ਦੀ ਜਿੱਤ ਹੋਈ ਆ।
ਹੂੰ ਹਾਂ, ਪੰਜਾਬ ਦੀ ਆ ਬਾਈ ਇਹ, ਪੰਜਾਬ ਦੀ ਹੈ। ਤੇ ਬਾਕੀ ਬਈ ਹਰਿਆਣਾ ਨਾ ਜਿਹੜਾ ਇਹ ਹਰਿਆਣੇ ਦਾ ਇਹ ਖਾਨ ਸੀ ਪਹਿਲਾਂ, ਚਲੋ ਉਹ ਉਹ ਮਿਹਨਤ ਵੀ ਲੋਕ ਕਰਦੇ ਨੇ, ਉਹਨਾਂ ਆਪਾਂ ਨੂੰ ਮੰਨਣਾ ਪਊਗਾ।
ਹਾਂਜੀ ਹਾਂਜੀ ਹਾਂਜੀ
ਤੇ ਆਪਣੇ ਪੰਜਾਬ ਦੇ ਵਿੱਚ ਹੁਣ ਬਹੁਤ ਜ਼ਿਆਦਾ ਹੋ ਗਿਆ ਜਨੂਨ, ਇਹ ਵੀ ਮੇਲਿਆਂ ਕਰਕੇ ਹੋ ਗਿਆ।
ਹਾਂਜੀ
ਜੇ ਮੇਲੇ ਲੱਗਦੇ ਰਹਿਣਗੇ, ਜੇ ਬੀ ਐਫ ਏ ਧਨੌਲਾ ਹੋ ਗਿਆ, ਅੱਗੇ ਹੁਣ ਚੜਿੱਕ ਲੱਗਣ ਲੱਗ ਰਿਹਾ, ਅੱਗੇ ਹੋਰ ਲੱਗੂਗਾ ਮੇਲਾ, ਉਹਦੇ ਕਰਕੇ ਇਹ ਮੇਲਿਆਂ ਕਰਕੇ ਮੋਟੀਵੇਸ਼ਨ ਹੋ ਰਹੀ ਹੈ ਦੁਨੀਆ।
ਹਾਂਜੀ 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 ਹਾਂਜੀ
ਤੇ ਤੁਸੀਂ ਵੀ ਲਾ ਲਓ, ਹੁਣ ਤੁਸੀਂ ਪਹਿਲੀ ਵਾਰੀ ਆਏ ਜੋ ਤੁਹਾਡੀ ਹੁਣ ਆਪਾਂ ਤੁਹਾਨੂੰ ਹੌਸਲਾ ਹੋ ਗਿਆ, ਤੁਸੀਂ ਅੱਗੇ ਵੀ ਲੈ ਕੇ ਜਾਓਗੇ।
ਹਾਂਜੀ।
ਅੱਗੇ ਇਹਨਾਂ ਦੇ ਮਤਲਬ ਜਿਹੜੇ ਅੱਗੇ ਕਟਰੂ ਪੈਦਾ ਹੋਣਗੇ ਉਹਨਾਂ ਨੂੰ ਵਧੀਆ ਤਿਆਰ ਕਰੋਗੇ, ਸ਼ੌਂਕ ਨਾਲ ਕਰੋਗੇ। ਤੇ ਇਹੀ ਕਹਿੰਦੇ ਆ ਭਰਾਵੋ ਵੀ ਵੱਧ ਤੋਂ ਵੱਧ R G K T V channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਅਜਿਹੀਆਂ ਮੋਟੀਵੇਸ਼ਨ।
ਹੋਰ ਜਿੰਨੇ ਵੀ ਭਰਾ ਪਸ਼ੂ ਪਾਲਣ ਦਾ ਕੰਮ ਕਰਦੇ ਨੇ, ਇਮਾਨਦਾਰੀ ਨਾਲ ਕਰਨ, ਕੋਈ ਵੀ ਕੋਈ ਟੀਕਾ ਲਾ ਕੇ ਦੁੱਧ ਨਾ ਚਵਾਉਣ, ਕੋਈ ਕਿਸੇ ਹੋਰ ਝੋਟੇ ਦੀ ਕੱਟੀ ਕਿਸੇ ਹੋਰ ਦੀ ਨਾ ਦੱਸਣ, ਇਮਾਨਦਾਰੀ ਨਾਲ ਕੰਮ।
ਹਾਂਜੀ ਹਾਂਜੀ ਹੂੰ ਹਾਂ, ਇਮਾਨਦਾਰੀ ਨਾਲ। ਹਾਂ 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 ਇਹ ਹਾਂ ਵੀਰੇ ਇਹ ਜਿਹੜਾ ਹਾਂ
ਇਹ ਗੱਲ ਹੱਥ ਬੰਨ੍ਹ ਕੇ ਬੇਨਤੀ ਆ ਵੀ ਸੱਚ ਨੂੰ ਸੱਚ ਦੱਸੋ, ਜਿਹੜੇ ਦੀ ਹੈਗੀ ਆ ਉਹਦੀ ਦੱਸੋ।
ਹਾਂ ਹਾਂ ਜਿਹੜਾ ਇਹ ਟੀਕੇ ਵਾਲਾ ਕੰਮ ਹੈਗਾ, ਹੁਣ ਤੁਸੀਂ ਲਾ ਲਓ ਆਪਾਂ ਆਮ ਕਿਸਾਨ ਦੇ ਘਰ ਦੇ, ਮੈਂ ਤਾਂ ਕਹਿੰਦਾ ਵੀ ਅੱਜ ਕੱਲ੍ਹ ਜਿਹੜੇ ਪਸ਼ੂ ਬਰੀਡ ਪੈਦਾ ਕਰਦੇ ਨੇ ਅਠਾਰਾਂ ਵੀਹ ਕਿੱਲੋ ਹਰੇਕ ਬੰਦੇ ਦੀ ਦੇ ਸਕਦੀ ਹੈ ਮੈਂਸ।
ਹਾਂਜੀ, ਦੇ ਸਕਦੇ।
ਜਦੋਂ ਉੱਥੇ ਵਾਲਾ ਤੀਹ ਪੈਂਤੀ ਕਿੱਲੋ ਵਾਲੀ ਕਹਿ ਦਿੰਦਾ ਟੀਕਾ ਲਾ ਕੇ, ਉਹ ਆਮ ਬੰਦੇ ਦੀ ਪਹੁੰਚ ਨਹੀਂ ਪੈਂਦੀ ਵੀ ਮੈਂ ਮੇਲੇ 'ਚ ਲੈ ਜਾ, ਸਮਝ ਗਿਆ?
ਹਾਂਜੀ ਹਾਂਜੀ। ਮੱਝਾਂ ਤਾਂ ਵੀਹ ਕਿੱਲੋ ਵਾਲੀ, ਅਠਾਰਾਂ ਕਿੱਲੋ ਵਾਲੀ ਮੱਝ ਵੀ ਆਮ ਘਰ 'ਚ ਖੜੀ ਬਹੁਤ ਵਧੀਆ, ਬਹੁਤ ਵਧੀਆ।
ਜਮਾ ਆਮ ਸਿਰ। ਹਾਂ
ਹੁਣ ਜਿਹੜੀ ਮੱਝ ਰੂਟੀਨ ਦੇ ਵਿੱਚ ਲੰਬਾ ਸਮਾਂ ਦੁੱਧ ਦੇ ਰਹੀ ਆ, ਵਧੀਆ ਦੇ ਰਹੀ ਆ, ਉਹ ਮੱਝ ਨੂੰ ਮਾੜੀ ਨਹੀਂ ਕਹਿ ਸਕਦੇ ਆਪਾਂ।
ਹੂੰ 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 ਮਾੜੀ ਨਹੀਂ ਕਹਿ ਸਕਦੇ ਵੀਰੇ। ਇਹ ਜਿਹੜੀ ਪੰਦਰਾਂ ਪਲੱਸ ਦੁੱਧ ਦਿੰਦੀ ਆ ਮੇਰੇ ਹਿਸਾਬ ਨਾਲ ਮੱਝ, ਉਹ ਤਾਂ ਬਹੁਤ ਵਧੀਆ ਯਾਰ ਅੱਜ ਦੀ ਘੜੀ, ਕਿਉਂ ਇਹ ਕੋਈ ਗਾਂ ਹੀ ਤਾਂ ਹੈ ਨਹੀਂ ਗੀ ਵੀ ਜਿੰਨਾ ਹੁਣ ਜਿੰਨਾ ਤੁਸੀਂ ਲਾ ਲਓ, ਜੇ ਸਤਾਈ ਅਠਾਈ ਹੋਊ ਤਾਂ ਪਾਣੀ ਵੀ ਹੋਊਗਾ, ਉਹ ਹੈ ਦੁੱਧ ਪਤਲਾ ਹੋਊਗਾ।
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ
ਜੇ ਪੰਦਰਾਂ ਪਲੱਸ ਦੁੱਧ ਦਿੰਦੀ ਹੈ ਤਾਂ ਬਹੁਤ ਵਧੀਆ ਮੈਂਸ ਹੈ।
ਹਾਂਜੀ।
ਤੇ ਬਾਈ ਬਹੁਤ ਵਧੀਆ ਲੱਗਿਆ ਤੈਨੂੰ ਮਿਲ ਕੇ, ਤੇ ਅੱਗੇ ਰੱਬ ਦਾ ਆਪਾਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੇ ਵੀ ਰੱਬ ਤੈਨੂੰ ਦੁੱਗਣੀ ਤਰੱਕੀ ਬਖਸ਼ੇ।
ਧੰਨਵਾਦ ਜੀ। ਹਾਂਜੀ।
ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।